ਹਾਂਜੀ, ਕਿਵੇਂ ਹੋ ਸਾਰੇ? ਤੇ ਜਿਹੜੀ ਤੁਹਾਨੂੰ ਵਲੌਗ ਦੀ ਵੇਟ ਸੀ ਤੇ ਉਹ ਅੱਜ ਵਲੌਗ ਆ ਰਿਹਾ ਆ। ਤੇ ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਲਾਈਟਾਂ ਦਾ ਕੰਮ ਸ਼ੁਰੂ ਕਰ ਰਹੇ ਆ ਅੱਜ। ਸਭ ਤੋਂ ਪਹਿਲਾਂ ਉਹ ਗੱਡੀ ਦੇਖ ਸਕਦੇ ਆ, ਤਿਆਰ ਆ, ਗਰਮ ਹੋ ਰਹੀ ਆ। ਤੇ ਆਪਾਂ ਚੱਲੇ ਆ ਸਭ ਤੋਂ ਪਹਿਲਾਂ ਤਾਰਾਂ ਲੈਣ। ਲਾਈਟਾਂ ਦੇ ਵਿੱਚ ਤਾਰਾਂ ਲੱਗਣੀਆਂ ਆ ਕੁਛ ਕੁ, ਤੇ ਉਹ ਹੁਣ ਅਸੀਂ ਸ਼ਹਿਰ ਨੂੰ ਚੱਲੇ ਆ। ਤੁਹਾਨੂੰ ਦਿਖਾਵਾਂਗੇ ਤਾਰਾਂ ਕਿਹੜੀਆਂ ਲੈਣ ਚੱਲੇ ਆ, ਤੇ ਜਾ ਕੇ ਅਸੀਂ ਲਾਈਟਾਂ ਵੀ ਦਿਖਾਵਾਂਗੇ ਕਿਹੜੀਆਂ ਕਿਹੜੀਆਂ ਲੈ ਕੇ ਆਂਦੀਆਂ ਨਾ, ਬੋਲ ਲਾਈਟ ਸਾਰੀਆਂ, ਉਹ ਸਾਰੀਆਂ ਤੁਹਾਨੂੰ ਦਿਖਾਵਾਂਗੇ, ਕੱਲੀ ਕੱਲੀ ਲਾਈਟ ਕਿਹੜੀ ਕਿੱਦਾਂ ਲੱਗਣੀ ਆ। ਤੇ ਆਜੋ ਫਿਰ ਚੱਲਦੇ ਆ, ਵਲੌਗ 'ਚ ਬਣੇ ਰਹੋ। ਤੇ ਅਸੀਂ ਚੱਲੇ ਆ ਸ਼ਹਿਰ ਨੂੰ। ਚਲੋ ਜੀ।
ਆ ਦੇਖ ਸਕਦੇ ਆ ਮੁੰਡੇ ਬੈਠੇ ਹੋਏ ਆ ਵਿੱਚ, ਤੇ ਗੱਡੀ ਸਟਾਰਟ ਹੋਈ ਆ ਤੇ ਹੁਣ ਆਪਾਂ ਚੱਲੇ ਆ ਜੀ ਸ਼ਹਿਰ ਨੂੰ।
ਤੇ ਮੈਂ ਸਾਰੇ ਇਹਨਾਂ ਭਾਜੀ ਉਹਨਾਂ ਨੂੰ ਕਿਹਾ, ਮੈਂ ਕਿਹਾ ਆਜੋ ਛੇਤੀ ਚੱਲੀਏ। ਫਿਰ ਸਾਈਡਾਂ ਤੇ ਦੇਖਿਆ, ਗੱਡੀ ਕੋਈ ਨਹੀਂ ਆ ਰਿਹਾ ਸੀਗਾ। ਅਸੀਂ ਬੈਠੇ ਜਲਦੀ ਜਲਦੀ। ਲੋ ਜੀ, ਅਸੀਂ ਤੁਰ ਪਏ ਸੀ ਤਾਰਾਂ ਲੈਣ ਤੇ ਹੁਣ ਜਾਂਦੇ ਪਏ ਆ। ਤੁਹਾਨੂੰ ਅੱਜ ਦਿਖਾਵਾਂਗੇ ਲਾਈਟਾਂ ਕਿਵੇਂ ਲੱਗ ਰਹੀਆਂ। ਬਾਈ, ਅਸੀਂ ਪਹੁੰਚ ਗਏ ਸੀਗੇ ਸ਼ੋਪ ਤੇ, ਸਮਾਨ ਜੋ ਵੀ ਰਹਿੰਦਾ ਉਹ ਲਿਖਾ ਰਹੇ ਆ।
ਸੋ ਫਾਈਨਲੀ ਸਾਡਾ ਤਾਰਾਂ ਦਾ ਕੰਮ ਹੋ ਚੁੱਕਾ ਸੀਗਾ ਪੂਰਾ।
ਇਹ ਸਾਰਾ ਸਮਾਨ ਆ ਚੁੱਕਾ ਹੈ। ਹੁਣ ਤੁਹਾਨੂੰ ਦਿਖਾਵਾਂਗੇ ਬੋਰਡ ਕਿਵੇਂ ਲੱਗਦੇ ਆ, ਸਵਿੱਚ ਲੱਗੂਗੇ ਤੇ ਅੰਦਰ ਲੱਗ ਰਹੇ ਆ, ਤੁਹਾਨੂੰ ਉਹ ਵੀ ਲੱਗੇ ਹੋਏ ਦਿਖਾਵਾਂਗੇ। ਤਾਰਾਂ ਪੈ ਰਹੀਆਂ ਆ। ਆ ਦੇਖ ਲਓ ਜੀ, ਤਾਰਾਂ ਪੈ ਚੁੱਕੀਆਂ ਆ, ਇੱਥੇ ਲੱਗੂਗਾ ਬੋਰਡ। ਤੇ ਆਪਣਾ ਬੋਰਡ ਆ, ਦੇਖ ਸਕਦੇ ਆ ਕਿੰਨਾ ਫੈਂਸੀ ਆ ਤੇ ਕਿੰਨਾ ਸੋਹਣਾ ਲੱਗ ਰਿਹਾ ਹੈ ਨਾ। ਆਹ ਵਾਲੀ ਚੀਜ਼ ਉਹ ਬਣ ਚੁੱਕੀ ਆ, ਸਾਰਾ ਰੈਡੀ ਹੋ ਚੁੱਕਾ ਆ ਤੇ ਪਲੱਗ ਵਗੈਰਾ ਸਾਰਾ ਕੁਝ, ਸਵਿੱਚ ਹੈ ਨਾ, ਲੱਗ ਚੁੱਕੇ ਆ। ਬਾਕੀ ਦੋ ਬਟਨ ਲੱਗੇ ਹੋਏ ਆ ਨਾਲ, ਇੱਕ ਆਹ ਸਵਿੱਚ ਲਵਾ। ਦੇਖ ਲਓ ਜੀ, ਬਾਕੀ ਸਵਿੱਚ ਸਾਰੇ ਲੱਗ ਚੁੱਕੇ ਆ, ਕਿੰਨੇ ਨਾਈਸ ਲੱਗਦੇ ਆ ਨਾ ਲੱਗੇ। ਦੇਖ ਲਓ, ਅਸੀਂ ਇੱਕ ਕਮਰੇ ਦੇ ਲਾ ਕੇ ਬੋਰਡ ਹੈ ਨਾ ਚਾਲੂ ਕਰ ਦਿੱਤੇ ਆ। ਬਾਈ, ਮੈਨੂੰ ਤਾਂ ਏਦਾਂ ਲੱਗ ਰਿਹਾ ਆ ਕਿ ਆਹ ਤਾਰਾਂ ਏਦਾਂ ਲੱਗੀਆਂ, ਕੋਈ ਸਮਝ ਨਹੀਂ ਲੱਗ ਰਿਹਾ ਕਿ ਦਿਮਾਗ ਦੀਆਂ ਨਾੜਾਂ ਨਹੀਂ ਹੁੰਦੀਆਂ ਕਿ ਆਹ ਤਾਰ ਨਾੜ ਕਿੱਧਰ ਨੂੰ ਜਾਂਦੀ, ਉਹ ਡਾਕਟਰ ਏ ਸਮਝ ਸਕਦਾ। ਏਦਾਂ ਹੀ ਇਹ ਬਿਜਲੀ ਵਾਲਾ ਬੰਦਾ ਸਮਝ ਸਕਦਾ ਹੈ ਕਿ ਕਿੱਧਰ ਨੂੰ ਲੱਗੀਆਂ ਚੀਜ਼ ਹੈ ਨਾ। ਤੇ ਬਾਕੀ ਨਾਈਸ ਹੋਇਆ ਪਿਆ ਕੰਮ, ਐਨ ਓਕੇ ਆ। ਤੁਹਾਨੂੰ ਹਲੇ ਲਾਈਟਾਂ ਰਹਿੰਦੀਆਂ ਉੱਪਰ ਇੱਧਰ ਲਾਉਣ ਤੋਂ ਹਨਾ, ਇੱਧਰ ਉੱਪਰ ਇੱਧਰਲੀ ਸਾਈਡ ਵੀ ਲਾਈਟਾਂ ਰਹਿ ਗਈਆਂ ਤੇ ਉਹ ਲਾ ਕੇ ਜਦੋਂ ਚੱਲੂਗਾ ਫਿਰ ਨਾਈਸ ਲੱਗੂਗਾ ਕੰਮ ਐ। ਤੇ ਬਾਕੀ ਆ ਦੇਖ ਸਕਦੇ ਆ ਪੌੜੀ ਵਾਲਾ ਹੈ ਨਾ, ਪੌੜੀ ਤੇ ਵੀ ਬੋਰਡ ਲਾਈਟਾਂ ਲੱਗਣੀਆਂ ਆ, ਉਹ ਨਿਸ਼ਾਨ ਇਹਨਾਂ ਦੇ ਸਾਰੇ ਹੋਏ। ਆ ਇੱਧਰ ਮੇਨ ਸਵਿੱਚ, ਤਾਰਾਂ ਦੇਖੋ ਕਿੱਦਾਂ ਲੱਗੀਆਂ ਹੋਈਆਂ ਨਾ। ਇਹ ਤਾਰਾਂ ਸਾਰੀਆਂ ਓਕੇ ਹੋ ਜਾਣੇ ਆ ਕੰਮ। ਇੱਥੇ ਸਾਰਾ ਉਹ ਪੈਨਲ ਬਣਨਾ ਆ, ਇੱਕ ਜਿੱਦਾਂ ਲੱਕੜ ਦਾ ਬਣਦਾ ਆ, ਉਹ ਸਾਰਾ ਇੱਥੇ ਲੱਗੂ।
ਤਾਰਾਂ ਸਾਰੀਆਂ ਹੋ ਜਾਣੀਆਂ ਇਸ ਬਾਕਸ ਦੇ ਵਿੱਚ ਫਿਕਸ, ਆਲਰੇਡੀ ਸਾਰਾ ਕੁਝ ਡਨ ਹੋ ਜਾਣਾ। ਤੇ ਲਾਈਟਾਂ ਦੀ ਕਟਿੰਗ ਹੋ ਗਈ ਹੈ ਤੇ ਪ੍ਰੋਫਾਈਲ ਲਾਈਟਾਂ ਸਾਰੀਆਂ ਦੀਆਂ ਸਾਰੀਆਂ ਅਸੀਂ ਲਗਾ ਦਿੱਤੀਆਂ ਆ ਡਰਾਇੰਗ ਰੂਮ ਦੀਆਂ, ਤੇ ਤੁਹਾਨੂੰ ਪੂਰੀਆਂ ਲਾਈਟਾਂ ਅੱਜ ਜਗਾ ਕੇ ਦਿਖਾਵਾਂਗੇ ਨੈਕਸਟ ਵਲੌਗ ਦੇ ਵਿੱਚ। ਤਾਂ ਬਣੇ ਰਹੋ, thank you so much ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।